ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਸੁਣਾਉਣ ਲੱਗਿਆ ਇੱਕ ਕਹਾਣੀ ਕਿਸੇ ਇੱਕ ਫੌਜਣ ਦੀ। ਕਿਵੇਂ ਫੌਜਣ ਦੇ ਘਰੇ ਇੱਕ ਚੋਰ ਆਉਂਦਾ, ਉਹਦਾ ਭਰਾ ਬਣ ਕੇ ਉਹ ਆਉਂਦਾ ਹੈ, ਕੀ ਉਹਦੇ ਘਰੇ ਉਹਦੇ ਨਾਲ ਸਾਰੀ ਵਾਰਤਾਲਾਪ ਹੁੰਦੀ ਹੈ। ਕਹਾਣੀ ਐਂਡ ਤੱਕ ਦੇਖਿਓ, ਉਂਗਲ ਜਿਹੀ ਮਾਰ ਕੇ ਗਾਹਾਂ ਨਾ ਲੰਘਾਇਓ। ਕਹਾਣੀ ਬਹੁਤ ਵਧੀਆ, ਐਂਡ ਤੱਕ ਸੁਣਿਓ। ਇੱਕ ਵਾਰ ਕੀ ਹੁੰਦਾ ਨਾ, ਇੱਕ ਜੱਟ ਜ਼ਿਮੀਂਦਾਰ ਕਿਸੇ ਪਿੰਡ ਦੇ ਵਿੱਚ ਰਹਿੰਦਾ ਹੁੰਦਾ। ਵਧੀਆ ਚੰਗੀ ਉਹਦੇ ਕੋਲੇ ਪੈਲੀ ਹੁੰਦੀ ਆ, ਮਿਹਨਤ ਕਰਦਾ, ਆਪਦੀ ਦਸਾਂ ਨੋਹਾਂ ਦੀ ਕਿਰਤ ਕਰਦਾ। ਤੇ ਇੱਕ ਦਿਨ ਉਹ ਖੇਤ ਹਲ ਵਾਹੀ ਜਾਂਦਾ ਹੈ। ਖੇਤ ਹਲ ਵਾਹੀ ਜਾਂਦਾ ਤੇ ਉਹਦੀ ਜਿਹੜੀ ਘਰ ਵਾਲੀ ਆ, ਉਹ ਉਹਦੀ ਰੋਟੀ ਲੈ ਕੇ ਆਉਣੀ ਭੁੱਲ ਗਈ ਖੇਤ। ਘਰ ਦੇ ਕੰਮਾਂ 'ਚ ਰੁਝੇਵਿਆਂ 'ਚ ਉਲਝ ਗਈ ਤੇ ਉਹਦੀ ਖੇਤ ਰੋਟੀ ਨਾ ਲੈ ਕੇ ਆਈ ਉਹ। ਜਦੋਂ ਰੋਟੀ ਨਾ ਲੈ ਕੇ ਆਈ ਤੇ ਉਹਨੇ ਆਖਿਆ ਵੀ ਚਲੋ ਮੇਰੀ ਲਾਣੇਦਾਰਨੀ ਤਾਂ ਅੱਜ ਨਹੀਂ ਆਈ, ਮੈਂ ਹੀ ਜਾ ਕੇ ਘਰੇ ਰੋਟੀ ਖਾ ਆਉਣਾ। ਉਹ ਆਪਦੇ ਜਿਹੜੇ ਬੈਲ ਸੀ, ਆਪਦੇ ਬਲਦ ਸੀ, ਉੱਥੇ ਦਰਖਤ ਦੀ ਛਾਵੇਂ ਬੰਨ੍ਹ ਕੇ ਘਰ ਕੰਨੀ ਨੂੰ ਤੁਰ ਪਿਆ। ਜਦੋਂ ਘਰੇ ਤੁਰਿਆ ਆਉਂਦਾ, ਰਸਤੇ 'ਚ ਕਿਸੇ ਦੀ ਮੂੰਗੀ ਬੀਜੀ ਪਈ ਸੀ, ਉਹਨੇ ਥੋੜ੍ਹੀ ਜਿਹੀ ਮੂੰਗੀ ਤੋੜ ਕੇ ਖਾ ਲਈ ਤੇ ਫਿਰ ਹੋਰ ਅੱਗੇ ਤੁਰ ਕੇ ਆਇਆ, ਖੇਤ ਦੂਰ ਸੀ, ਕਿਸੇ ਦਰਖਤ ਦੇ ਹੇਠਾਂ ਬਹਿ ਕੇ ਦਮ ਲੈਣ ਲੱਗ ਗਿਆ। ਧੁੱਪ ਸੀ, ਗਰਮੀ ਸੀ ਥੋੜ੍ਹੀ ਜਿਹੀ ਜ਼ਿਆਦੇ। ਤਾਂ ਉੱਥੇ ਉਹਨੇ ਦਰਖਤ ਥੱਲੇ ਬਹਿ ਕੇ ਦੇਖਿਆ ਵੀ ਥੋੜ੍ਹੀ ਜਿਹੀ ਦੂਰ ਬੈਠਾ ਕੋਈ ਬੱਚਾ ਨਾ ਰੋਈ ਜਾਂਦਾ ਹੈ। ਉਹਨੇ ਜਾ ਕੇ ਬੱਚੇ ਨੂੰ ਚੱਕਿਆ ਤੇ ਘਰੇ ਲਿਆਇਆ ਤੇ ਕਹਿੰਦਾ, ਭਾਗਵਾਨੇ, ਵੀ ਐਂ ਕਰਕੇ ਮੈਨੂੰ ਇੱਕ ਰਸਤੇ 'ਚ ਬੱਚਾ ਮਿਲਿਆ। ਉਹ ਕਹਿੰਦੀ, ਸ਼ੁਕਰ ਆ ਪਰਮਾਤਮਾ ਦਾ, ਆਪਣੇ ਤਾਂ ਕੋਈ ਔਲਾਦ ਹੈ ਨਹੀਂ ਸੀ, ਚਲੋ ਆਪਾਂ ਨੂੰ ਪਰਮਾਤਮਾ ਨੇ ਧੀ ਦੀ ਦਾਤ ਬਖਸ਼ੀ ਅ, ਬਖਸ਼ੀ ਆ। ਮਤਲਬ ਜਿਹੜੀ ਉਹ ਸੀਗੀ ਨਾ, ਬੱਚਾ ਥਿਆਇਆ ਸੀ, ਉਹ ਕੁੜੀ ਸੀ। ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ ਵੀ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਧੀ ਦੀ ਦਾਤ ਬਖਸ਼ੀ। ਉਹਨਾਂ ਨੇ ਬਹੁਤ ਸ਼ੌਂਕ ਨਾਲ, ਬਹੁਤ ਪਿਆਰ ਨਾਲ ਆਪਦੀ ਧੀ ਨੂੰ ਪਾਲਿਆ ਤੇ ਉਹ ਅਚਾਨਕ ਨਾ ਕਿਤੇ ਕੁਦਰਤੀ ਉਹਨਾਂ ਦੋਨਾਂ ਜਣਿਆਂ ਦੀ ਮੌਤ ਹੋ ਗਈ, ਕਿਸਾਨ ਦੀ ਤੇ ਉਹਦੀ ਜਿਹੜੀ ਹੈਗੀ ਸੀ ਘਰ ਵਾਲੀ ਦੀ। ਉਹ ਵਿਚਾਰੀ ਇਕੱਲੀ ਰਹਿ ਗਈ, ਜਿਹੜੀ ਉਹਨਾਂ ਦੀ ਧੀ ਸੀ, ਜਿਹੜੀ ਉਹਨਾਂ ਨੂੰ ਲੱਭੀ ਸੀ। ਉਹ ਜਦੋਂ ਇਕੱਲੀ ਰਹਿ ਗਈ ਤਾਂ ਮੁਟਿਆਰ ਹੋ ਗਈ ਜਦੋਂ ਉਹ, ਉਹਦੇ ਜਿਹੜੇ ਅ, ਆਸ ਪੜੋਸ ਦੇ ਸੀ, ਗੁਆਂਢੀ ਸੀ, ਉਹਨਾਂ ਨੇ ਰਲ ਮਿਲ ਕੇ ਉਹਦਾ ਕੁੜੀ ਦਾ ਵਿਆਹ ਕਰਤਾ। ਕਿਉਂ ਜ਼ਮੀਨ ਚੰਗੀ ਸੀ, ਵਧੀਆ ਧਨ ਪਦਾਰਥ ਜੋੜੇ ਹੋਏ ਸੀ ਜ਼ਿਮੀਂਦਾਰ ਨੇ, ਕਿਰਤ ਕਰਦਾ ਸੀ। ਤੇ ਜਦੋਂ ਵਿਆਹ ਕਰਤਾ, ਵਿਆਹ ਕਰਤਾ ਕਿਸੇ ਫੌਜੀ ਨਾਲ। ਉਹ ਫੌਜੀ ਤਾਂ ਵਿਚਾਰਾ ਫੌਜ ਦੇ ਵਿੱਚ ਵਗ ਜਾ ਕਰੇ, ਉਹ ਮਗਰੋਂ ਰਹਿ ਜਾ ਕਰੇ ਇਕੱਲੀ ਘਰੇ। ਜਦੋਂ ਇਕੱਲੀ ਰਹਿ ਜਾ ਕਰੇ, ਇੱਕ ਦਿਨ ਕੀ ਹੋਇਆ ਨਾ, ਤਿਉਹਾਰਾਂ ਦੇ ਦਿਨ, ਜਦੋਂ ਤਿਉਹਾਰਾਂ ਦੇ ਦਿਨ ਸਾਰੀਆਂ ਕੁੜੀਆਂ ਚਿੜੀਆਂ ਸਾਰੀਆਂ ਆਪਦੇ ਪਿੰਡੋਂ ਪਿੰਡ ਮਿਲਣ ਆਈਆਂ, ਰੱਖੜੀ ਦਾ ਦਿਨ ਸੀਗਾ, ਦੋ ਦਿਨ ਬਾਅਦ ਰੱਖੜੀ ਸੀ, ਸਾਰੀਆਂ ਕੋਈ ਕੁਛ ਕਹੇ, ਕੋਈ ਕੁਛ ਕਹੇ। ਉਹ ਫੌਜਣ ਸੀ ਜਿਹੜੀ, ਉਹ ਰੋਣ ਲੱਗ ਗਈ। ਉਹਦਾ ਨਾਮ ਸੀਗਾ ਤਾਰਾ। ਉਹ ਰੋਣ ਲੱਗੀ। ਉਹ ਕਹਿੰਦੀਆਂ, ਕੀ ਹੋ ਗਿਆ? ਉਹ ਕਹਿੰਦੀ, ਮੈਂ ਤਾਂ ਤਾਂ ਰੋਂਦੀ ਆ ਵੀ ਜੇ ਕਾਸ਼ ਮੇਰੇ ਵੀ ਕੋਈ ਭਾਈ ਹੁੰਦਾ, ਮੇਰੇ ਵੀ ਕੋਈ ਰੱਖੜੀ ਬੰਨ੍ਹਣ ਆਉਂਦਾ। ਉਹ ਰੋਣ ਲੱਗੀ ਜਦੋਂ ਇਹ ਸਾਰੀਆਂ ਕੁੜੀਆਂ ਦੀਆਂ ਗੱਲਾਂ ਇੱਕ ਚੋਰ ਕਿਸੇ ਕੰਧ ਦੇ ਓਹਲੇ ਖੜ੍ਹਾ ਸੁਣੀ ਜਾਂਦਾ ਸੀ। ਜਦੋਂ ਸੁਣੀ ਜਾਂਦਾ ਸੀ ਤੇ ਉਹ ਕਹਿੰਦੀਆਂ ਵੀ ਤੇਰੇ ਭਰਾ ਹੈ ਨਹੀਂ ਕੋਈ? ਕਿਉਂ ਵਿੱਚ ਅੱਧੀਆਂ ਕੁੜੀਆਂ ਨੂੰ ਪਤਾ ਨਹੀਂ ਸੀ ਵੀ ਇਹ ਕੀ ਕਹਾਣੀ ਹੈ ਸਾਰੀ।
ਜਦੋਂ ਚੋਰ ਨੂੰ ਸਾਰੀ ਕਹਾਣੀ ਦਾ ਪਤਾ ਲੱਗਿਆ ਵੀ ਇਹ ਫੌਜਣ ਆ, ਐਂ ਐਂ ਕਰਕੇ ਵੀ ਇਹਦੇ ਭਰਾ ਹੈ ਨਹੀਂ, ਐਂ ਥਿਆਈ ਸੀ, ਉਹਨੇ ਸਾਰੀ ਗੱਲ ਉਹਦੀ ਨਾ ਸੁਣ ਲਈ। ਉਹਨੇ ਸਾਰੀ ਗੱਲ ਉਹ ਜਦੋਂ ਕੁੜੀਆਂ ਨੂੰ ਸੁਣਾਈ ਵੀ ਮੈਂ ਮੇਰੇ ਜਿਹੜੇ ਮੰਮੀ ਡੈਡੀ ਜਿਨ੍ਹਾਂ ਦੀ ਡੈਥ ਹੋ ਗਈ, ਵੀ ਮੈਂ ਉਹਨਾਂ ਨੂੰ ਕਿਸੇ ਦਰਖਤ ਕੋਲੋਂ ਖੇਤਾਂ 'ਚੋਂ ਥਿਆਈ ਸੀ, ਮੈਨੂੰ ਕੋਈ ਸਿੱਟ ਗਿਆ ਸੀ। ਚੋਰ ਨੂੰ ਸਾਰੀ ਗੱਲ ਸੁਣੀ ਤੇ ਸ਼ਾਮ ਦਾ ਟਾਈਮ ਸੀ, ਸਾਰੀਆਂ ਕੁੜੀਆਂ ਕਾੜੀਆਂ ਸਾਰਾ ਕੁਛ ਆਪਦੇ ਨਾਲ ਮਤਲਬ ਘਰੋਂ ਘਰੀ ਵਗ ਗਈਆਂ। ਉਹ ਫੌਜਣ ਸੀ ਇਕੱਲੀ ਰਹਿ ਗਈ। ਤੇ ਦੂਜੇ ਦਿਨ ਤੜਕੇ ਚੋਰ ਉਹ ਪਲਾਨ ਬਣਾ ਕੇ ਆ ਗਿਆ। ਜਦੋਂ ਪਲਾਨ ਬਣਾ ਕੇ ਆਇਆ, ਫੌਜਣ ਨੂੰ ਆ ਕੇ ਕਹਿੰਦਾ, ਭੈਣੇ ਸਤਿ ਸ੍ਰੀ ਅਕਾਲ। ਉਹ ਕਹਿੰਦੀ, ਸਤਿ ਸ੍ਰੀ ਅਕਾਲ ਵੀਰਾ। ਕਹਿੰਦਾ, ਕੌਣ ਆ ਤੂੰ? ਉਹ ਕਹਿੰਦਾ, ਮੈਂ ਤੇਰਾ ਭਰਾ। ਕਹਿੰਦਾ, ਆਪਾਂ ਦੋਨੇ ਜਾਣੇ ਛੋਟੇ ਹੁੰਦੇ ਵਿਛੜ ਗਏ ਸੀ ਤੇ ਮੈਂ ਤੇਰਾ ਭਰਾ, ਲੈ ਫੜ ਫਲ ਫਰੂਟ ਲੈ ਗਿਆ। ਸਾਰਾ ਉਹਨੇ ਢੋਂਗ ਰਚਾਇਆ ਉਵੇਂ ਜਿਵੇਂ ਹਨਾ ਜਿਵੇਂ ਕੋਈ ਭਰਾ ਭੈਣ ਦੇ ਘਰੇ ਆਉਂਦਾ, ਫਲ ਫਰੂਟ ਲੈ ਕੇ ਗਿਆ ਸਾਰਾ ਕੁਝ। ਉਹ ਕਹਿੰਦਾ, ਭੈਣੇ ਆਪਣੀ ਮਾਂ ਵੀ ਜਿਉਂਦੀ ਆ ਹਲੇ। ਉਹਨੂੰ ਬੜੀ ਖੁਸ਼ੀ ਚੜ੍ਹੀ, ਬੜੀ ਖੁਸ਼ੀ ਮਿਲੀ ਉਹਦੇ ਮਨ ਨੂੰ ਵੀ ਮੇਰਾ ਭਰਾ ਵੀ ਆ, ਮੇਰੀ ਮਾਂ ਵੀ ਜਿਉਂਦੀ ਆ ਹਲੇ। ਉਹ ਕਹਿੰਦਾ, ਜੇ ਤੂੰ ਮਾਂ ਨੂੰ ਮਿਲਣਾ, ਕਹਿੰਦਾ ਮੈਂ ਤੈਨੂੰ ਲੈ ਜਾਂਦਾ ਆਪਣੇ ਪਿੰਡ। ਉਹ ਕਹਿੰਦੀ, ਚੱਲ ਵੀਰਾ ਮੈਂ ਤਾਂ ਮਿਲਣਾ। ਉਹਨੇ ਨਾ ਉੱਥੋਂ ਚੱਲ ਪਏ, ਦੋਨੇ ਜਾਣੇ ਤੁਰੇ ਜਾਂਦੇ ਨੇ ਰਸਤੇ 'ਚ। ਕਹਿੰਦੀ, ਮੈਨੂੰ ਤਾਂ ਤੇਹ ਲੱਗੀ ਆ। ਉਹ ਕਹਿੰਦਾ, ਕੋਈ ਗੱਲ ਨਹੀਂ, ਪਾਣੀ ਪੀ ਲਾ ਭੈਣੇ ਇੱਥੇ। ਉਹਨੇ ਸੂਏ 'ਚੋਂ ਪਾਣੀ ਪਿਆ ਤਾ ਉਹਨੂੰ। ਹੋਰ ਅੱਗੇ ਗਏ, ਕਹਿੰਦੀ ਮੈਨੂੰ ਹੋਰ ਤੇਹ ਲੱਗੀ ਆ। ਗਾਹਾਂ ਗਏ ਤੇ ਅੱਗੇ ਜਾ ਕੇ ਕਿਸੇ ਖੂਹ ਤੋਂ ਪਾਣੀ ਪਿਆ ਤਾ। ਗਰਮੀਆਂ ਦੇ ਦਿਨ ਸੀ, ਬਾਹਲੀ ਗਰਮੀ ਸੀ। ਥੋੜ੍ਹੀ ਜਿਹੀ ਹੋਰ ਵਾਟ ਗਏ, ਕਹਿੰਦੀ ਮੈਂ ਤਾਂ ਹੋਰ ਵੀਰਾ ਪਾਣੀ ਪੀਣਾ। ਉਹ ਖਿਝ ਗਿਆ, ਖਿਝ ਕੇ ਉਹਨੂੰ ਮੰਦਾ ਚੰਗਾ ਬੋਲਣ ਲੱਗ ਗਿਆ। ਤੇ ਜਿਹੜੀ ਫੌਜਣ ਸੀ ਉਹ ਬਹੁਤ ਚੈਂਟ ਤੇ ਬਹੁਤ ਹੁਸ਼ਿਆਰ ਸੀ, ਸਮਝਦਾਰ ਸੀ ਬਹੁਤ ਜ਼ਿਆਦਾ। ਤੇ ਕਹਿੰਦਾ ਜਦੋਂ ਉਹਦੇ ਮਗਰ ਪੈ ਗਿਆ, ਉਹਨੂੰ ਮੰਦਾ ਚੰਗਾ ਬੋਲਣ ਲੱਗ ਗਿਆ, ਥੋੜ੍ਹਾ ਜਿਹਾ ਉਹਦਾ ਜਿਵੇਂ ਕਹਿ ਲਈਏ ਨਾ ਉਹਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਗਿਆ ਵੀ ਜਿਹੜੀ ਜਿਹੜਾ ਮੈਨੂੰ ਲਈ ਜਾਂਦਾ ਵੀ ਇਹ ਮੇਰਾ ਭਰਾ ਨਹੀਂ ਹੈਗਾ, ਮੇਰੇ ਨਾਲ ਗਲਤ ਹੋਈ ਜਾਂਦਾ ਕੁਛ। ਚਲੋ ਇੰਨੇ ਸੋਚਦੀ ਸੋਚਦੀ ਉਹਦਾ ਘਰ ਆ ਗਿਆ। ਜਦੋਂ ਘਰੇ ਗਿਆ, ਉਹਦੀ ਬੁੱਢੀ ਮਾਂ ਘਰੇ ਬੈਠੀ ਆ। ਬੁੱਢੀ ਮਾਂ ਘਰੇ ਬੈਠੀ ਆ ਤੇ ਜਾ ਕੇ ਆਪਦੀ ਮਾਂ ਨੂੰ ਕਹਿੰਦਾ, ਮਾਂ। ਉਹ ਕਹਿੰਦੀ, ਹਾਂ ਪੁੱਤ। ਕਹਿੰਦਾ, ਦੇਖ ਮੈਂ ਤੇਰੀ ਨੂੰਹ ਲੈ ਕੇ ਆਇਆ। ਤੇ ਫੌਜਣ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦੀ, ਮੇਰੇ ਨਾਲ ਆਹ ਕੀ ਹੋ ਗਿਆ? ਪਰ ਉਹ ਘਬਰਾਈ ਨਹੀਂ, ਉਹਨੇ ਦਲੇਰ ਸੀ, ਸਮਝਦਾਰ ਸੀ, ਉਹਨੇ ਦਲੇਰੀ ਤੋਂ ਕੰਮ ਲੈਤਾ, ਸਮਝਦਾਰੀ ਤੋਂ ਕੰਮ ਲੈਤਾ। ਉਹ ਘਬਰਾਈ ਨਹੀਂ ਬਿਲਕੁਲ ਵੀ। ਉਹ ਕਹਿੰਦੀ, ਕੋਈ ਗੱਲ ਨਹੀਂ ਚਲੋ। ਇੰਨੇ ਜਿਹੜਾ ਚੋਰ ਸੀ, ਠੱਗ ਸੀ, ਉਹ ਸੱਤ ਭਾਈ ਸੀ, ਉਹ ਦੂਜੇ ਛੇ ਭਾਈ ਵੀ ਆ ਗਏ, ਇਕੱਠੇ ਹੋ ਗਏ, ਲੜ ਪਏ ਆਪਸ 'ਚ। ਉਹ ਕਹਿੰਦਾ ਮੈਂ ਇਹਦੇ ਨਾਲ ਵਿਆਹ ਕਰਾਉਣਾ, ਉਹ ਕਹਿੰਦਾ ਮੈਂ ਇਹਦੇ ਨਾਲ ਵਿਆਹ ਕਰਾਉਣਾ। ਜਦੋਂ ਲੜ ਪਏ, ਉਹਨਾਂ ਦੀ ਮਾਂ ਕਹਿੰਦੀ, ਗੱਲ ਸੁਣੋ ਵੀ ਵਿਆਹ ਇੱਕ ਜਣੇ ਦੇ ਹੀ ਹੋਊ ਇਹਦੇ ਨਾਲ, ਵਿਆਹ ਹੋਊਗਾ ਉਹਦਾ ਜਿਹੜਾ ਸਾਰਿਆਂ ਨਾਲੋਂ ਵੱਡੀ ਚੋਰੀ ਕਰਕੇ ਲੈ ਕੇ ਆਊਗਾ। ਸਾਰੇ ਚੋਰ ਖੁਸ਼ ਹੋ ਗਏ ਵੀ ਚਲੋ ਉਹਨਾਂ ਨੂੰ ਸ਼ਰਤ ਮਨਜ਼ੂਰ। ਸਾਰੇ ਜਣੇ ਚੋਰੀ ਕਰਨ ਵਗ ਗਏ।
ਸੱਤੇ ਜਾਣੇ ਚੋਰੀ ਕਰਨ ਗਏ ਜਦੋਂ, ਉਹ ਜਿਹੜੀ ਕੁੜੀ ਸੀ ਉਹ ਤੇ ਇੱਕ ਜਿਹੜੀ ਬੁੱਢੀ ਮਾਂ ਸੀ ਘਰੇ, ਉਹ ਦੋਨੇ ਜਾਣੇ ਰਹਿ ਗਏ। ਜਦੋਂ ਦੋਨੇ ਜਾਣੇ ਰਹਿ ਗਏ, ਉਹ ਬੁੜੀ ਨਾ ਸਿਰ ਖੁਰਕੀ ਜਾਂਦੀ ਸੀ, ਵਾਰੀ-ਵਾਰੀ ਸਿਰ ਤੇ ਖੁਰਕ ਕਰੀ ਜਾਵੇ। ਕਹਿੰਦੀ, ਮਾਂ, ਤੇਰੇ ਸਿਰ ਤੇ ਕੀ ਹੋ ਗਿਆ? ਉਹ ਕਹਿੰਦੀ, ਪੁੱਤ, ਪਤਾ ਨਹੀਂ, ਖੁਰਕ ਲੜਦੀ ਆ ਬਹੁਤ ਜ਼ਿਆਦਾ, ਖਾਜ ਹੁੰਦੀ ਹੈ। ਉਹ ਕਹਿੰਦੀ, ਲੈ ਮੈਂ ਖੁਰਕ ਦਿੰਨੀ ਆ। ਉਹਦੇ ਸਿਰ 'ਚ ਖੁਰਕ ਕਰਨ ਲੱਗ ਗਈ। ਸਿਰ 'ਚ ਖੁਰਕ ਕਰੀ ਗਈ ਤੇ ਕਹਿੰਦੀ ਕਹਿੰਦੀ ਮਾਤਾ, ਤੇਰੇ ਜਿਹੜੇ ਸਿਰ 'ਚ ਨਾ ਜੂਆਂ ਪਈਆਂ ਪਈਆਂ ਨੇ, ਕਹਿੰਦੀ ਨਾਲੇ ਤੇਰੇ ਸਿਰ 'ਚ ਮੈਲ ਬਹੁਤ ਆ, ਕਹਿੰਦੀ ਮੈਂ ਤੈਨੂੰ ਕੇਸੀ ਨਵਾ ਦਿੰਨੀ ਆ। ਉਹ ਕਹਿੰਦੀ, ਧੀਏ, ਨਵਾ ਦੇ। ਉਹ ਬੁੜੀ ਨਾ ਧਿਜ ਗਈ ਫੌਜਣ ਤੇ, ਜਿਹੜੀ ਤਾਰਾ ਸੀ, ਕੁੜੀ ਦਾ ਨਾਮ ਤਾਰਾ ਸੀ ਉਹਦਾ ਫੌਜਣ ਦਾ, ਉਹ ਧਿਜ ਗਈ ਉਹ ਤੇ, ਨਵਾਉਣ ਲੱਗ ਗਈ ਭਾਈ। ਜਦੋਂ ਸਿਰ ਤੇ ਉਹਦੇ ਦਹੀਂ, ਲੱਸੀ ਜਾਂ ਸਾਬਣ ਨਾਲ, ਜਿਹੜੀ ਵੀ ਚੀਜ਼ ਨਾਲ ਨਵਾਉਂਦੀ ਸੀ, ਨਵਾਉਣ ਲੱਗੀ, ਉਹ ਬੁੜੀ ਨੇ ਅੱਖਾਂ ਮੀਚ ਲੀਆਂ, ਕਿਉਂ ਅੱਖਾਂ 'ਚ ਪਾਣੀ ਜਾਂ ਸਾਬਣ ਕੁਛ ਪੈਂਦਾ ਸੀ ਜਦੋਂ, ਉਹਦੀਆਂ ਅੱਖਾਂ ਮੀਚ ਗਈਆਂ। ਤੇ ਫੌਜਣ ਕਹਿੰਦੀ, ਜਦੋਂ ਫੌਜਣ ਨੂੰ ਪਤਾ ਲੱਗ ਗਈ ਵੀ ਅੱਖਾਂ ਮੀਚ ਲੀਆਂ ਨੇ ਹੁਣ, ਉਹ ਕਹਿੰਦੀ, ਮੈਂ ਤੇਰੇ ਕੱਪੜੇ ਭੁੱਲ ਆਈ ਬਾਹਰੇ ਬੇਬੇ, ਮੈਂ ਕੱਪੜੇ ਚੱਕ ਲਿਆਵਾਂ ਤੇਰੇ। ਉਹ ਬਾਥਰੂਮ ਚੋਂ, ਨਹਾਉਣ ਵਾਲੇ ਚੋਂ ਬਾਹਰੇ ਆਈ ਕੱਪੜੇ ਚੱਕਣ ਦੇ ਬਹਾਨੇ, ਜਦੋਂ ਨਿਗਾਹ ਮਾਰੀ ਉਹਨੇ ਚਾਰੇ ਪਾਸੇ, ਠੱਗੀ ਚੋਰੀ ਦਾ ਪੈਸਾ ਇਕੱਠਾ ਕਰਿਆ, ਧਨ ਪਦਾਰਥ ਇਕੱਠੇ ਕਰੇ, ਬਹੁਤ ਪਿਆ ਉਹਨਾਂ ਦੇ ਘਰੇ, ਸਾਰਾ ਕੁਝ ਇਕੱਠਾ ਕਰ ਲਿਆ ਉਹਨੇ। ਸਾਰਾ ਕੁਝ ਇਕੱਠਾ ਕਰਨ ਤੋਂ ਬਾਅਦ ਉਹਨੇ ਨਾ ਇੱਕ ਗਰਮ ਪਾਣੀ ਦੀ ਬਾਲਟੀ ਭਰ ਲਈ, ਬਹੁਤ ਗਰਮ ਗਰਮ ਪਾਣੀ ਦੀ ਬਾਲਟੀ ਭਰ ਕੇ ਜਦੋਂ ਅੰਦਰ ਗਈ, ਜਾ ਕੇ ਬੁੜੀ ਦੇ ਸਿਰ 'ਚ ਪਾਤੀ, ਮਚਾਤੀ, ਬੁੜੀ ਦਾ ਪਿੰਡਾ ਮੱਚ ਗਿਆ। ਇੱਕ ਬਾਲਟੀ ਕੋਲੇ ਭਰੀ ਪਈ ਸੀ ਨਹਾਉਣ ਵਾਸਤੇ ਤੇ ਇੱਕ ਬਾਲਟੀ ਉੱਤੇ ਹੋਰ ਮਾਰੀ, ਬੁੜੀ ਤਾਂ ਮੱਚੇ ਤੜਫੇ ਬੁੜੀ, ਕਿਉਂਕਿ ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ। ਉਹ ਮਾੜੀ ਸਿੱਖਿਆ ਆਪਦੇ ਪੁੱਤਾਂ ਨੂੰ ਦਿੰਦੀ ਸੀ। ਮਾੜੀ ਬੁੜੀ ਵੀ ਮਾੜੀ ਸੀ, ਕਿਉਂਕਿ ਉਹਨੇ ਆਪਦੇ ਜਵਾਕ ਵੀ ਪੁੱਠੇ ਰਾਹ ਤੇ ਤੋਰ ਤੇ ਸਾਰੇ, ਤੇ ਕਿਸੇ ਦੀ ਧੀ ਨਾਲ ਵੀ ਦੇਖੋ ਕਿੰਨਾ ਗਲਤ ਕਰਨ ਲੱਗੀ ਸੀ। ਜਿਵੇਂ ਉਹ ਕਰਦੀ ਸੀ ਉਹਨੂੰ ਭਰਨਾ ਪੈ ਗਿਆ। ਉਹਦੀ ਤੜਫ ਤੜਫ ਕੇ ਉੱਥੇ ਮੌਤ ਹੋ ਗਈ, ਬਾਥਰੂਮ ਦੇ ਵਿੱਚ, ਨਹਾਉਣ ਵਾਲੇ ਦੇ ਵਿੱਚ ਹੀ। ਉਹ ਫੌਜਣ ਨੇ ਉਹਨੂੰ ਚੱਕਿਆ ਗੋਦੀ ਤੇ ਮੰਜੇ ਤੇ ਪਾਤਾ, ਮੰਜੇ ਤੇ ਪਾ ਕੇ ਉੱਤੇ ਪਾਤੀ ਉਹਦੇ ਵਧੀਆ ਚਿੱਟੀ ਖੇਸੀ। ਤੇ ਜਦੋਂ ਮਤਲਬ ਕਿ ਉਹਨੂੰ ਵੀ ਉਹਨਾਂ ਦੇ ਪੁੱਤਰ ਆਉਣ ਚੋਰ ਚੋਰੀ ਕਰਕੇ, ਵੀ ਉਹਨਾਂ ਨੂੰ ਇਹ ਲੱਗੇ ਵੀ ਇਹ ਸੁੱਤੀ ਪਈ ਆ, ਪਾ ਕੇ ਤੇ ਇੱਕ ਰੱਖੀ ਹੋਈ ਸੀ ਉਹਨਾਂ ਕੋਲੇ ਬਿੱਲੀ ਚੋਰਾਂ ਕੋਲੇ। ਉਹਨੇ ਬਿੱਲੀ ਫੌਜਣ ਨੇ ਬੰਨ੍ਹਤੀ ਚੱਕੀ ਦੇ ਨਾਲ, ਚੱਕੀ ਜਿਹੜੀ ਅੱਗੇ ਹੁੰਦੀਆਂ ਸੀ ਗੇੜਨ ਵਾਲੀਆਂ ਚੱਕੀਆਂ, ਜਿਹਦੇ ਨਾਲ ਦਾਣੇ ਪੀਂਹਦੇ ਹੁੰਦੇ ਸੀ, ਆਟਾ ਪੀਂਹਦੇ ਹੁੰਦੇ ਸੀ। ਚੱਕੀ ਬੰਨ੍ਹ ਚੱਕੀ ਨਾਲ ਬੰਨ੍ਹਤੀ ਬਿੱਲੀ ਤੇ ਫੌਜਣ ਨੇ ਸਾਰੇ ਧਨ ਪਦਾਰਥ, ਪੈਸਾ, ਸੋਨਾ ਜਿੰਨਾ ਇਕੱਠਾ ਕਰਿਆ ਸੀ ਚੋਰਾਂ ਨੇ ਠੱਗੀ ਨਾਲ, ਇਕੱਠਾ ਕਰਕੇ ਸਾਰਾ ਬਲਦ ਰੇਹੜੇ ਤੇ ਲੱਦਿਆ ਤੇ ਆਪਦੇ ਪਿੰਡਾਂ ਵੱਲ ਤੁਰ ਪਈ। ਜਦੋਂ ਤੁਰ ਪਈ, ਇੰਨੇ ਚੋਰ ਆ ਗਏ ਚੋਰੀ ਕਰਕੇ। ਕਹਿੰਦੇ, ਯਾਰ ਮੈਂ ਵੱਡੀ ਚੋਰੀ ਕਰੀ ਆ। ਦੂਜਾ ਚੋਰ ਕਹਿੰਦਾ, ਮੈਂ ਵੱਡੀ ਚੋਰੀ ਕਰੀ ਆ, ਮੈਂ ਵਿਆਹ ਕਰਾਊਂਗਾ।
ਉਹ ਕਹਿੰਦੇ ਵੀ ਬੇਬੇ ਨੂੰ ਪੁੱਛਦੇ ਆ, ਦੱਸੋ ਬੇਬੇ ਕਿਹਨੇ ਚੋਰੀ ਕਰੀ ਆ। ਜਦੋਂ ਬੇਬੇ ਨੂੰ ਹਿਲਾਇਆ, ਉਹ ਕਹਿੰਦੇ ਯਾਰ ਐਂ ਕਰੋ, ਬੇਬੇ ਨੂੰ ਸੌਂ ਜਾਣ ਦਿਓ ਹਲੇ ਦਸ ਮਿੰਟ, ਬੇਬੇ ਸੁੱਤੀ ਪਈ ਐ, ਛੇੜੋ ਨਾ ਹਲੇ, ਬੇਬੇ ਨੂੰ ਸੁੱਤੀ ਰਹਿਣ ਦਿੰਦੇ ਆ। ਕਹਿੰਦੇ ਚਲੋ, ਕਹਿੰਦੇ ਆਪਾਂ ਗਾਹਾਂ ਉਹਨੂੰ ਮਿਲਦੇ ਆ। ਗਾਹਾਂ ਕਹਿੰਦੇ ਉਹ ਕਿੱਥੇ ਆ? ਉਹ ਅੰਦਰ ਜਿਹੜੀ ਬਿੱਲੀ ਬੰਨੀ ਸੀ ਚੱਕੀ ਨਾਲ, ਉਹ ਗੇੜੇ ਦੇਣ ਲੱਗ ਗਈ। ਉਹਨਾਂ ਨੇ ਆਖਿਆ ਵੀ ਉਹ ਜਦੋਂ ਚੱਕੀ ਨਾਲ ਗੇੜੇ ਦਿੰਦੀ ਸੀ, ਉਹ ਚੱਕੀ ਫਿਰਨ ਲੱਗ ਗਈ। ਉਹ ਕਹਿੰਦੇ ਅੰਦਰ ਆਟਾ ਪੀਹੀ ਜਾਂਦੀ ਆ, ਉਹ ਤਾਂ ਯਾਰ ਆਪਾਂ ਨੂੰ ਬੜੇ ਕੰਮ ਵਾਲੀ ਮਿਲੀ ਆ, ਆਟਾ ਪੀਂਦੀ ਆ ਕਹਿੰਦੇ ਅੰਦਰ। ਜਦੋਂ ਅੰਦਰ ਗਏ, ਅੰਦਰ ਬਿੱਲੀ ਬੰਨੀ ਪਈ ਚੱਕੀ ਨਾਲ, ਉੱਥੇ ਉਹ ਹੈ ਨਾ। ਅੰਦਰ ਗੇੜਾ ਮਾਰਿਆ, ਕੋਈ ਪੈਸਾ ਟੁੱਕਰ ਨਾ ਕੁਛ ਨਾ, ਖਤਮ ਸਾਰਾ ਕੁਛ। ਬੇਬੇ ਦਾ ਕੰਬਲ ਚੱਕਿਆ, ਬੇਬੇ ਮਰੀ ਪਈ। ਚੋਰਾਂ ਨੂੰ ਗੁੱਸਾ ਚੜ ਗਿਆ। ਚੋਰ ਕਹਿੰਦੇ ਵੀ ਆਪਣੇ ਨਾਲ ਤਾਂ ਜੱਗੋਂ ਤੇਰਵੀਂ ਹੋ ਗਈ। ਚੋਰ ਕਹਿੰਦੇ ਵੀ ਆਪਾਂ ਬਦਲਾ ਲੈਣਾ। ਕਿਉਂ? ਉਹਨਾਂ ਚੋਂ ਇੱਕ ਚੋਰ ਉਹਦਾ ਘਰ ਜਾਣਦਾ ਸੀ ਵੀ ਕਿੱਥੇ ਆ। ਉਹ ਕਹਿੰਦਾ ਵੀ ਚਲੋ ਆਪਾਂ ਉਹਦੇ ਘਰੇ ਹੁਣ। ਉਹ ਕਹਿੰਦੇ ਰਾਤ ਨੂੰ ਚੱਲਾਂਗੇ, ਉਹਨੂੰ ਵੀ ਮਾਰਾਂਗੇ। ਪਲਾਨ ਬਣਾ ਲਿਆ ਸਾਰਿਆਂ ਨੇ। ਉਹ ਵੀ ਗਾਹਾਂ ਫੌਜਣ ਹੁਸ਼ਿਆਰ ਸੀ। ਫੌਜਣ ਨੇ ਜਿਹੜੇ ਗਲੀ ਦੇ ਵਿੱਚ ਉਹਦੇ ਗੇਟ ਦਾ, ਘਰ ਦਾ ਗੇਟ ਸੀਗਾ, ਉਹ ਗੇਟ ਬੰਦ ਕਰਕੇ ਦੂਜੇ ਪਾਸੇ ਗੇਟ ਕੱਢ ਲਿਆ, ਉਹ ਦਰਵਾਜ਼ਾ ਬੰਦ ਕਰਤਾ। ਜਦੋਂ ਚੋਰ ਆਏ ਰਾਤ ਨੂੰ, ਉਹ ਕਹਿੰਦੇ ਯਾਰ ਵੀ ਦਰਵਾਜ਼ਾ ਤਾਂ ਇੱਥੇ ਸੀ, ਘਰ ਕਿੱਧਰ ਗਿਆ? ਉਹਨਾਂ ਚੋਂ ਇੱਕ ਚੋਰ ਕਹਿੰਦਾ ਐਂ ਕਰੋ ਤੁਸੀਂ ਦਰਵਾਜ਼ਾ ਹੀ ਭੰਨ ਦਿਓ। ਉਹ ਦਰਵਾਜ਼ਾ ਲੱਗੇ ਭੰਨਣ, ਫੌਜਣ ਵਿੜਕ ਤੇ ਸੀ, ਉਹਨੂੰ ਪਤਾ ਸੀ ਵੀ ਆਉਣਗੇ। ਜਦੋਂ ਉਹਨੂੰ ਪਤਾ ਲੱਗ ਗਿਆ, ਖੜਕਾ ਹੋਇਆ ਵੀ ਦਰਵਾਜ਼ਾ ਭੰਨਣ ਲੱਗ ਗਏ ਜਾਂ ਕੰਧ ਟੱਪਣ ਲੱਗ ਗਏ, ਜਿਵੇਂ ਵੀ ਚਲੋ ਵੀ ਘਰ ਦੇ ਵਿੱਚ ਐਂਟਰ ਹੋਣ ਲੱਗੇ, ਉਹਨੇ ਕੁਹਾੜੀ ਚੱਕੀ, ਇੱਕ ਚੋਰ ਦੇ ਨੱਕ ਤੇ ਮਾਰੀ, ਚੋਰ ਦਾ ਨੱਕ ਵੱਢਤਾ। ਤੇ ਬਾਕੀ ਚੋਰ ਦਹਿਲ ਗਏ ਵੀ ਯਾਰ ਕੰਮ ਤਾਂ ਗਲਤ ਹੋ ਗਿਆ, ਵੀ ਆਪਣਾ ਤਾਂ ਭਾਈ ਇੱਕ ਨੱਕ ਵੱਢਿਆ ਗਿਆ ਇਹਦਾ ਤਾਂ। ਚੱਕ ਕੇ ਉਹਨੂੰ ਵੈਦ ਕੋਲੇ ਲੈ ਗਏ। ਵੈਦ ਕੋਲੇ ਲੈ ਕੇ ਉਹਨੂੰ ਹੌਲੀ ਹੌਲੀ ਠੀਕ ਕਰਾਇਆ। ਉਹਨਾਂ ਦਾ ਗੁੱਸਾ ਚੋਰਾਂ ਦਾ ਹੋਰ ਵੱਧ ਗਿਆ ਵੀ ਆਪਣਾ ਤਾਂ ਇਹਨੇ ਜਮਾਂ ਹੀ ਘਰ ਪੱਟਤਾ, ਵੀ ਇੱਕ ਭਾਈ ਦਾ ਨੱਕ ਵੀ ਵੱਢਤਾ। ਉਹ ਕਹਿੰਦੇ ਵੀ ਚਲੋ ਦੁਬਾਰੇ ਜਾਂਦੇ ਆ ਉਹਦੇ ਕੋਲੇ। ਉਹਨਾਂ ਨੇ ਪੰਜਾਂ ਸੱਤਾਂ ਦਿਨਾਂ ਬਾਅਦ ਫੇਰ ਬਿਉਂਤ ਬਣਾਈ। ਉਹ ਫੌਜਣ ਨੂੰ ਪਤਾ ਸੀਗਾ ਵੀ ਆਉਣਗੇ, ਪਰ ਫੌਜਣ ਦੀ ਕਿਤੇ ਨਾ ਕਿਤੇ ਨਾ ਉਦੋਂ ਅੱਖ ਲੱਗ ਗਈ, ਸੌਂ ਗਈ ਫੌਜਣ। ਉਧਰੋਂ ਚੋਰ ਆ ਗਏ ਕੰਧ ਟੱਪ ਕੇ। ਜਦੋਂ ਚੋਰ ਆਏ ਤੇ ਫੌਜਣ ਨੂੰ ਚੱਕ ਲਿਆ ਉਹਨਾਂ ਨੇ, ਮੰਜਾ ਚੱਕ ਲਿਆ। ਫੌਜਣ ਤਾਂ ਸੁੱਤੀ ਪਈ ਦਾ। ਉਹ ਕਹਿੰਦੇ ਵੀ ਇਹਨੂੰ ਆਪਾਂ ਠਾ ਕੇ ਮਾਰਾਂਗੇ, ਇੱਥੇ ਰੌਲਾ ਪਾਊ, ਗੁਆਂਢੀ ਇਕੱਠੇ ਹੋ ਜਾਣਗੇ। ਉਹਨੂੰ ਚੱਕ ਕੇ ਉਹ ਉਵੇਂ ਜਿਹੇ ਕੀ ਤੁਰ ਪਏ। ਜਦੋਂ ਤੁਰ ਪਏ, ਉਹਨਾਂ ਚੜ੍ਹ ਗਏ ਉਹ 'ਤੇ, ਮੰਨ ਲਓ ਵੀ ਜਦੋਂ ਮੰਜਾ ਲਈ ਜਾਂਦੇ ਨੇ ਉਹਦਾ, ਫੌਜਣ ਦੀ ਅੱਖ ਖੁੱਲ੍ਹ ਗਈ ਵੀ ਮੈਨੂੰ ਤਾਂ ਕੋਈ ਲਈ ਜਾਂਦਾ ਸੁੱਤੀ ਪਈ ਨੂੰ। ਪਰ ਉਹ ਸਾਪਲ ਗਈ। ਜਿਵੇਂ ਤੁਹਾਨੂੰ ਦੱਸਿਆ ਵੀ ਫੌਜਣ ਹੁਸ਼ਿਆਰ ਬਹੁਤ ਸੀ, ਦਲੇਰ ਬਹੁਤ ਸੀ, ਉਹ ਬੋਲੀ ਨਹੀਂ, ਉਵੇਂ ਹੀ ਸਾਪਲ ਕੇ ਪੈ ਗਈ। ਜਦੋਂ ਕਿਸੇ ਬੋਹੜ ਦੇ ਥੱਲੇ ਦੀ ਲੰਘਣ ਲੱਗੀ ਨਾ, ਉਹ ਜਿਹੜੇ ਬੋਹੜ ਦੇ ਤਣੇ ਸੀ ਉਹ ਲਮਕੀ ਜਾਂਦੇ ਸੀਗੇ। ਉਹਨੇ ਕੀ ਕਰਿਆ ਫੌਜਣ ਨੇ, ਉਹ ਤਣੇ ਨੂੰ ਫੜ ਕੇ ਮੰਜੇ ਤੋਂ ਉੱਠ ਕੇ ਨਾ ਤਣੇ ਨੂੰ ਫੜ ਕੇ ਤਾਹਾਂ ਚੜ੍ਹ ਗਈ, ਬੋਹੜ ਤੇ ਚੜ੍ਹ ਗਈ ਤੇ ਬੋਹੜ ਤੇ ਚੜ੍ਹ ਕੇ ਬਹਿ ਗਈ। ਉਹਨਾਂ ਤੋਂ ਇੱਕ ਚੋਰ ਨੂੰ ਪਤਾ ਲੱਗ ਗਿਆ। ਇੱਕ ਚੋਰ ਕਾਣਾ ਸੀ, ਅੱਖੋਂ ਕਾਣਾ ਸੀ ਉਹ। ਉਹ ਕਹਿੰਦਾ ਵੀ ਯਾਰ ਹੈ ਹੀ ਨਹੀਂ ਇਹ ਤੇ ਤਾਂ ਉਹ।
ਜਿਹਨੂੰ ਚੱਕ ਕੇ ਲੈ ਕੇ ਆਏ ਆ, ਉਹ ਤਾਂ ਬੋਹੜ ਤੇ ਚੜ੍ਹ ਗਈ। ਉਹ ਕਹਿੰਦੇ ਤੈਨੂੰ ਕਿੱਥੇ ਪਤਾ ਲੱਗ ਗਿਆ ਵੀ ਕਾਣਿਆ ਤੂੰ ਹੀ ਮਾਰੀ ਜਾਂਦਾ, ਵੀ ਤੈਨੂੰ ਦੀਂਦਾ ਨਹੀਂ ਭਾਲਦਾ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਉਹ ਕਹਿੰਦਾ ਭਾਈ ਦੇਖ ਲਓ ਮੰਜੇ ਤੇ ਹੈ ਨਹੀਂ। ਜਦੋਂ ਮੰਜੇ ਤੇ ਨਿਗਾਹ ਮਾਰੀ, ਮੰਜੇ ਤੇ ਹੈ ਨਾ। ਉਹ ਕਹਿੰਦੇ ਲੈ ਵੀ ਤੈਂ ਦੇਖੀ ਆ ਇਹ ਚੜ੍ਹਦੀ, ਤੂੰ ਹੀ ਲਿਆ ਲਾ ਕੇ ਤਾਹਾਂ ਤੋਂ ਜੇ ਤੈਨੂੰ ਲੱਗਦਾ। ਕਾਣਾ ਚੜ੍ਹ ਗਿਆ ਤਾਹਾਂ। ਜਦੋਂ ਕਾਣਾ ਤਾਹਾਂ ਚੜ੍ਹ ਗਿਆ, ਤਾਹਾਂ ਗਿਆ, ਕੁਛ ਤਾਂ ਊਂ ਹਨੇਰਾ ਸੀ, ਹਨੇਰੀ ਰਾਤ ਸੀ। ਜਦੋਂ ਤਾਹਾਂ ਬੋਹੜ ਦੇ ਕੋਲੇ ਪਹੁੰਚਾ ਜਾਵਾਂ ਉਹਦੇ ਕੋਲੇ, ਕੁੜੀ ਕੋਲੇ, ਉਹਨੇ ਮਾਰੀ ਲੱਤ ਠੋਡੀ ਤੇ, ਦੰਦਾਂ ਵਿਚਾਲੇ ਆ ਗਈ ਜੀਭ, ਉਹਦੀ ਤਾਂ ਜੀਭ ਵੱਢੀ ਗਈ, ਥੱਲੇ ਡਿੱਗ ਪਿਆ। ਘਬਰਾ ਗਏ ਉਹ ਦੂਜੇ ਸਾਰੇ ਜਾਣੇ। ਤੇ ਜਦੋਂ ਘਬਰਾ ਗਏ, ਉਹਨਾਂ ਨੇ ਆਖਿਆ ਵੀ ਅੱਗੇ ਲੋਕ ਵਹਿਮ ਭਰਮ ਬਹੁਤ ਜ਼ਿਆਦਾ ਕਰਦੇ ਹੁੰਦੇ ਸੀਗੇ। ਉਹਨਾਂ ਨੇ ਆਖਿਆ ਵੀ ਤਾਹਾਂ ਤਾਂ ਕੋਈ ਛਾਇਆ ਬੈਠਾ, ਕੋਈ ਭੂਤ ਪ੍ਰੇਤ ਆ, ਵੀ ਜਿਹਨੇ ਆਪਣੇ ਭਾਈ ਨੂੰ ਤਾਹਾਂ ਤੋਂ ਚੱਕ ਕੇ ਸਿੱਟਤਾ ਥੱਲੇ, ਵੀ ਨਾਲੇ ਇਹਦੀ ਜ਼ਬਾਨ ਕੱਟ ਲਈ। ਉਹ ਇਸ਼ਾਰੇ ਕਰੀ ਜਾਵੇ। ਉਹਨਾਂ ਨੂੰ ਹੋ ਗਿਆ ਕਿਤੇ ਇਹ ਐਂ ਕਹਿੰਦਾ ਵੀ ਤਾਹਾਂ ਕੋਈ ਛਾਇਆ। ਉਹਨਾਂ ਨੇ ਤਾਂ ਚੱਕਿਆ ਆਪਦਾ ਭਾਈ, ਫੌਜਣ ਨੂੰ ਤਾਂ ਛੱਡ ਗਏ ਉੱਥੇ ਹੀ, ਉਹ ਤਾਂ ਬੋਹ ਵੀਟ ਗਏ। ਉਹਨਾਂ ਦਾ ਗੁੱਸਾ ਹੋਰ ਵੱਧ ਗਿਆ। ਜਦੋਂ ਗੁੱਸਾ ਵੱਧ ਗਿਆ, ਉਹਨਾਂ ਨੇ ਆਪਦੇ ਭਰਾ ਵੀ ਲੋਟ ਕਰਿਆ, ਕਿਉਂ ਇੱਕ ਦਾ ਕਾਣਾ ਸੀ, ਗੂੰਗਾ ਵੀ ਹੋ ਗਿਆ, ਉਹ ਬੋਲਣੋਂ ਹਟ ਗਿਆ। ਐਂਡ ਤੇ ਜਾ ਕੇ ਕੀ ਹੁੰਦਾ ਨਾ, ਵਿਉਂਤ ਬਣਾਉਂਦੇ ਆ ਉਹ ਵੀ ਅੱਜ ਕੁਛ ਮਰਜ਼ੀ ਹੋ ਜੇ, ਅੱਜ ਆਪਾਂ ਉਹਨੂੰ ਜਿਉਂਦੀ ਨਹੀਂ ਛੱਡਣਾ। ਉਹ ਵਗ ਗਏ। ਦਸ ਵੀਹ ਦਿਨਾਂ ਬਾਅਦ ਜਿੱਦੇ ਵੀ ਉਹਨਾਂ ਨੇ ਪਲਾਨ ਬਣਾਇਆ ਆਪਦਾ, ਜਦੋਂ ਗਏ ਉਹ ਉਹਦੇ ਕੁੜੀ ਦੇ ਘਰੇ, ਫੌਜਣ ਦੇ ਘਰੇ, ਤੇ ਜਾ ਕੇ ਦੇਖਿਆ, ਫੌਜਣ ਨੂੰ ਪਤਾ ਸੀ ਵੀ ਆਉਣਗੇ, ਉਹ ਚਿੰਟ ਰਹਿੰਦੀ ਸੀ ਪੂਰੀ। ਉਹਨਾਂ ਜਿਹੜਾ ਬੰਦਾ ਕੰਧ ਟੱਪ ਕੇ ਘਰੇ ਵੜੇ, ਉਹਨੂੰ ਵਿੜਕ ਲੱਗ ਗਈ ਵੀ ਹੁਣ ਆਉਂਦੇ ਆ ਚੋਰ। ਜਿਹੜਾ ਬੰਦਾ ਘਰੇ ਵੜੇ, ਸਿਰ 'ਚ ਮਾਰੇ ਡਾਂਗ ਮਾਰਦੇ, ਜਿਹੜਾ ਚੋਰ ਘਰੇ ਵੜੇ, ਸਿਰ 'ਚ ਮਾਰੇ ਡਾਂਗ ਮਾਰਦੇ। ਕੱਲਾ ਕੱਲਾ ਕਰਕੇ ਉਹਨੇ ਤਾਂ ਛੀਏ ਸੱਤੇ ਜਾਣੇ ਮਾਰਤੇ। ਜਦੋਂ ਛੀਏ ਸੱਤੇ ਜਾਣੇ ਮਾਰ ਕੇ ਅੰਦਰ ਕਰ ਲਏ ਇਕੱਠੇ ਕਮਰੇ 'ਚ, ਉਹਨਾਂ ਦੇ ਨਾ ਪਿੰਡ ਦੇ ਵਿੱਚ ਸਵੇਰੇ ਸਵੇਰੇ ਇੱਕ ਫਕੀਰ ਆਉਂਦਾ ਹੁੰਦਾ ਸੀ। ਕਿਸੇ ਨੇ ਪੰਜ ਰੁਪਈਏ ਦੇ ਤੇ, ਕਿਸੇ ਨੇ ਦੋ ਰੁਪਈਏ ਦੇ ਤੇ, ਐਂ ਕਰ ਕਰਕੇ ਆਪਦਾ ਉਹ ਪੇਟ ਪਾਲਦਾ ਸੀ ਤੇ ਅਸੀਸਾਂ ਦਿੰਦਾ ਸੀ। ਉਹ ਪੰਜ ਰੁਪਈਏ ਲੈ ਕੇ ਕਿਸੇ ਨੂੰ ਅਸੀਸ ਦੇਤੀ, ਕਿਸੇ ਨੇ ਦੋ ਰੁਪਈਏ ਦੇ ਤੇ ਉਹਨੂੰ ਅਸੀਸ ਦੇਤੀ। ਉਹਨਾਂ ਦੇ ਜਦੋਂ ਫੌਜਣ ਦੇ ਘਰੇ ਉਹ ਆਇਆ, ਕਹਿੰਦੀ ਬਾਬਾ ਜੀ ਤੁਸੀਂ ਸਾਰੇ ਦਿਨ 'ਚ ਕਿੰਨੇ ਪੈਸੇ ਕਮਾ ਲੈਂਦੇ ਹੋ? ਕਹਿੰਦਾ ਭਾਈ ਚਾਲੀ ਪੰਜਾਹ ਰੁਪਈਏ, ਸੱਠ ਰੁਪਈਏ ਹੱਦ ਮੈਂ ਦਿਹਾੜੀ ਦੇ ਕਮਾ ਲੈਂਦਾ। ਉਹ ਕਹਿੰਦੀ ਨਾ ਮੇਰੇ ਕੋਲੇ ਇੱਕ ਬਾਬੂ ਬਾਬਾ ਜੀ ਜਾਦੂਗਰ ਆਉਂਦਾ, ਮੈਨੂੰ ਬਹੁਤ ਤੰਗ ਕਰਦਾ, ਵੀ ਮੇਰਾ ਉਹ ਤੋਂ ਖਹਿੜਾ ਛੁਡਾਓ। ਅੱਜ ਮੇਰੇ ਕੋਲੇ ਰਾਤ ਨੂੰ ਆਇਆ ਉਹ, ਮੈਂ ਗੰਢੜੀ ਦੇ ਵਿੱਚ ਬੰਨ੍ਹ ਕੇ ਰੱਖ ਲਿਆ, ਵੀ ਤੁਸੀਂ ਉਹਨੂੰ ਕਿਸੇ ਪਾਸੇ ਸਿੱਟ ਕੇ ਆਓ, ਵੀ ਮੈਂ ਤੁਹਾਨੂੰ ਪੰਜ ਸੌ ਰੁਪਈਆ ਦੇ ਦੂੰ। ਵੀ ਬਾਬੇ ਨੇ ਆਖਿਆ ਵੀ ਮੈਂ ਤਾਂ ਦਰ ਦਰ ਜਾ ਕੇ ਮੰਗੂੰਗਾ, ਆਥਣ ਤੱਕ ਪੰਜਾਹ ਰੁਪਈਏ ਬਣਾਊਂ, ਵੀ ਮੇਰੀ ਇੱਥੇ ਦਸ ਦਿਨਾਂ ਦੀ ਦਿਹਾੜੀ ਇਕੱਠੀ ਬਣਦੀ ਆ, ਵੀ ਮੈਂ ਚੱਕ ਕੇ ਸਿੱਟ ਆਊਂ ਜਾਦੂਗਰ ਨੂੰ, ਕੀ ਗੱਲ ਐ ਐਡੀ, ਹੈ ਨਾ। ਤੇ ਜਦ ਉਹ ਕਹਿੰਦੀ ਨਾ ਆ ਜਾਓ ਬਾਬਾ ਜੀ, ਗਾਹਾਂ ਲੰਘਿਆ, ਉਹਨੂੰ ਚਾਹ ਪਾਣੀ ਪਿਆਇਆ ਬਾਬੇ ਨੂੰ, ਪ੍ਰਸ਼ਾਦਾ ਪਾਣੀ ਛਕਾਇਆ ਫਕੀਰ ਨੂੰ। ਤੇ ਕਹਿੰਦੀ ਬਾਬਾ ਉਹ ਗੰਢੜੀ ਦੇ ਵਿੱਚ ਬੰਨ੍ਹਿਆ ਪਿਆ ਜਾਦੂਗਰ ਆ ਜਿਹੜਾ, ਉਹਨੂੰ ਚੱਕ ਕੇ ਸਿੱਟਿਆ ਕਿਸੇ ਪਾਸੇ, ਪਰ ਗੰਢੜੀ ਖੋਲ੍ਹੀਂ ਨਾ, ਜੇ ਤੂੰ ਗੰਢੜੀ ਖੋਲ੍ਹ ਲਈ ਗਾਇਬ ਹੋ ਜੂ ਇੱਥੋਂ, ਫਿਰ ਆਪਣੇ ਹੱਥ ਨਹੀਂ ਉਹ ਲੱਗਣਾ। ਕਿਉਂ ਜੇ ਗੰਢੜੀ ਖੋਲ੍ਹਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਲਾਸ਼ ਆ ਕਿਸੇ ਬੰਦੇ ਦੀ, ਹੈ ਨਾ। ਉਹਨੇ ਪਹਿਲਾਂ ਹੀ ਫੌਜਣ ਨੇ ਵਿਉਂਤ ਬਣਾ ਲਈ, ਹੁਸ਼ਿਆਰ ਸੀ ਵੀ ਆਪਾਂ ਐਂ ਕਹਿ ਦਿੰਦੇ ਹਾਂ। ਬਾਬੇ ਨੇ ਚੱਕੀ ਗੰਢੜੀ, ਦੂਰ ਜਾ ਕੇ ਕਿਤੇ ਨਦੀ 'ਚ ਸਿੱਟਿਆ ਆ। ਜਦੋਂ ਨਦੀ 'ਚ ਸਿੱਟਿਆ ਆ, ਇੱਕ ਚੋਰ ਬੰਨਿਆ ਹੋਇਆ ਸੀ ਉਹਦੇ 'ਚ। ਜਦੋਂ ਮੁੜ ਕੇ ਬਾਬਾ ਆਇਆ, ਕਹਿੰਦੀ ਬਾਬਾ ਤੈਨੂੰ ਦੱਸਿਆ ਸੀ ਨਾ ਵੀ ਜਾਦੂਗਰ ਬਾਹਲਾ ਹੁਸ਼ਿਆਰ ਆ, ਤੈਥੋਂ ਆਉਣ ਤੋਂ ਪਹਿਲਾਂ ਫੇਰ ਆ ਪਿਆ ਇਹ ਤਾਂ ਗੰਢੜੀ 'ਚ ਮੈਂ ਫੇਰ ਬੰਨ ਲਿਆ। ਕਹਿੰਦੀ ਆਹ ਪਿਆ ਦੁਬਾਰੇ। ਉਹਨੇ ਦੂਜਾ ਚੋਰ ਬੰਨਤਾ ਗੰਢੜੀ 'ਚ। ਕਹਿੰਦੀ ਬਾਬਾ ਸਿੱਟ ਕੇ ਆ ਇਹਨੂੰ, ਇਹਦਾ ਤਾਂ ਖਹਿੜਾ ਛੁਡਾ ਦੇ ਮੇਰਾ। ਉਹਨੇ ਚੱਕੀ ਗੰਢੜੀ, ਦੂਜੀ ਗੰਢੜੀ ਵੀ ਦਰਿਆ 'ਚ ਸਿੱਟਿਆ ਆ, ਨਦੀ 'ਚ ਸਿੱਟਿਆ ਆ ਉੱਥੇ। ਦੋ ਚੋਰ ਤਾਂ ਲੱਗ ਗਏ ਟਿਕਾਣੇ। ਜਦੋਂ ਫੇਰ ਆਇਆ, ਐਂ ਕਰ ਕਰਕੇ ਉਹਨੇ, ਉਹ ਕਹਿੰਦੀ ਬਾਬਾ ਫੇਰ ਆ ਗਿਆ ਚੋਰ ਇੱਥੇ, ਹਾਂ ਸੌਰੀ, ਫੇਰ ਆ ਗਿਆ ਇੱਥੇ ਉਹ ਜਿਹੜਾ ਜਾਦੂਗਰ ਹੈ, ਉੱਥੋਂ ਅਲੋਪ ਹੋ ਜਾਂਦਾ, ਇੱਥੇ ਫੇਰ ਆ ਜਾਂਦਾ, ਮੈਂ ਫੇਰ ਫੜ ਲੈਣੀ ਇਹਨੂੰ, ਮੈਂ ਫੇਰ ਗੰਢੜੀ 'ਚ ਬੰਦ ਕਰ ਦਿੰਨੀ ਆ। ਜਦੋਂ ਸੱਤਵਾਂ ਗੇੜਾ ਲੱਗ ਗਿਆ ਨਾ ਉਹਦਾ, ਲਾਸਟ ਗੇੜਾ ਸੀਗਾ। ਜਦੋਂ ਲਾਸਟ ਗੇੜਾ ਸੀ, ਉਹਨੇ ਫਕੀਰ ਨੇ ਆਖਿਆ ਵੀ ਐਂ ਤਾਂ ਨਹੀਂ ਕੰਮ ਲੋਟ ਆਉਣਾ। ਉਹਨੇ ਆਖਿਆ ਵੀ ਇਹਨੂੰ ਕਿਸੇ ਡੂੰਘੀ ਜਿਹੀ ਜਗ੍ਹਾ ਸਿੱਟਦਾ ਮੈਂ ਜਾ ਕੇ। ਜਦੋਂ ਗਾਹਾਂ ਜੇ ਗਿਆ, ਉਹ ਦਰਿਆ ਦੇ ਕੰਢੇ ਗਿਆ, ਉਹਨੂੰ ਸਿੱਟਿਆ ਜਾ ਕੇ। ਇੰਨੇ ਉੱਥੇ ਕੋਈ ਬੰਦਾ ਨਾ ਦਰਿਆ ਦੇ ਵਿੱਚੋਂ ਨਹਾ ਕੇ ਵਾਪਸ ਤੁਰਨ ਲੱਗਿਆ, ਉਹਦੀ ਪਿੱਠ ਭੰਮ ਗਈ ਫਕੀਰ ਦੀ। ਉਹਨੇ ਆਖਿਆ ਵੀ ਜਾਦੂਗਰ ਤਾਂ ਹੋ ਜਾਂਦਾ ਤੁਰਿਆ ਨਿਕਲ ਕੇ ਵਿੱਚੋਂ, ਵੀ ਇਹ ਫੇਰ ਜਾਊ ਉਹਦੇ ਕੁੜੀ ਦੇ ਘਰੇ, ਵੀ ਫੇਰ ਉਹ ਗੰਢੜੀ 'ਚ ਇਹਨੂੰ ਬੰਦ ਕਰੂ। ਉਹਨੇ ਆਖਿਆ ਕਿਤੇ ਇਹ ਜਾਦੂਗਰ ਹੀ ਆ। ਉਹਨੇ ਕੀ ਕਰਿਆ ਨਾ, ਉਹਨੂੰ ਜਿਹੜਾ ਫਕੀਰ ਸੀ ਜ਼ੋਰਾਵਰ ਸੀ ਪੂਰਾ ਉਹ, ਉਹਨੂੰ ਦੇ ਕੇ ਧੱਕਾ ਨਦੀ ਦੇ ਵਿੱਚ ਵਿਚਾਲੇ ਠੋਕਿਆ, ਜਮਾਂ ਮਾਰਤਾ, ਕਿਉਂਕਿ ਕੁਛ ਤਾਂ ਉਹਦਾ ਗੇੜਾ ਲਾਸਟ ਸੀਗਾ, ਕਿਉਂਕਿ ਸੱਤ ਚੋਰ ਨੇ ਟਿਕਾਣੇ ਲਾਤੇ ਸੀ। ਤੇ ਜਦੋਂ ਗਿਆ ਘਰੇ, ਕਹਿੰਦਾ ਕਿਉਂ ਭਾਈ ਧੀਏ, ਹੁਣ ਤਾਂ ਨਹੀਂ ਜਾਦੂਗਰ ਆਇਆ? ਕਹਿੰਦੀ ਨਾ ਬਾਬਾ, ਹੁਣ ਜਾਦੂਗਰ ਨਹੀਂ ਆਇਆ। ਕਹਿੰਦੀ ਹੁਣ ਤੂੰ ਕੀ ਕੀਤਾ? ਉਹ ਕਹਿੰਦਾ ਭਾਈ ਜਾਦੂਗਰ ਤਾਂ ਨਿਕਲ ਕੇ ਨਦੀ ਚੋਂ ਤੁਰ ਪਿਆ ਸੀ, ਫੇਰ ਆਉਂਦਾ ਸੀ ਤੇਰੇ ਘਰ ਕੰਨੀ ਨੂੰ। ਕਹਿੰਦਾ ਮੈਂ ਤਾਂ ਧੱਕਾ ਦੇ ਕੇ ਉਹਨੂੰ ਨਦੀ ਸਿੱਟ ਕੇ ਆਇਆ ਹੁਣ। ਕਹਿੰਦੀ ਬਾਬਾ ਜੀ ਧੰਨਵਾਦ। ਉਹਨੇ ਦਿੱਤਾ ਉਹਨੂੰ ਹਜ਼ਾਰ ਰੁਪਈਆ। ਕਹਿੰਦੀ ਬਾਬਾ ਚੱਲ ਕੋਈ ਨਾ, ਜਿਹੜੇ ਤੇਰੇ ਗੇੜੇ ਵੱਧ ਲੱਗੇ ਮੈਂ ਤੇਰਾ ਹੱਕ ਨਹੀਂ ਰੱਖਦੀ, ਤੇਰੇ ਨਾਲ ਪੰਜ ਸੌ ਰੁਪਈਆ ਕਾਰਮਿਆ ਸੀ ਮੈਂ, ਚੱਕ ਹਜ਼ਾਰ ਰੁਪਈਆ। ਉਹਨੂੰ ਹਜ਼ਾਰ ਰੁਪਈਆ ਦਿੱਤਾ। ਫਕੀਰ ਬਹੁਤ ਖੁਸ਼ ਹੋਇਆ ਵੀ ਮੇਰੇ ਤਾਂ ਵੀਹ ਦਿਨਾਂ ਦੀ ਦਿਹਾੜੀ ਬਣ ਗਈ। ਬਹੁਤ ਅਸੀਸਾਂ ਦਿੱਤੀਆਂ ਉਹਨੂੰ। ਤੇ ਜਦੋਂ ਫੌਜੀ ਛੁੱਟੀ ਆਇਆ ਤੇ ਫੌਜੀ ਨੂੰ ਉਹਨੇ ਸਾਰੀ ਗੱਲ ਦੱਸੀ, ਤੇ ਫੌਜੀ ਨੇ ਫੌਜਣ ਨੂੰ ਦਿੱਤੀ ਸ਼ਾਬਾਸ਼ੇ। ਕਹਿੰਦਾ ਮੈਨੂੰ ਮਾਣ ਆ ਤੇਰੇ ਤੇ, ਤੂੰ ਇੰਨੀ ਦਲੇਰ ਆ, ਮੇਰੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਤੂੰ ਘਰ ਨੂੰ ਹੈਂਡਲ ਕਰਦੀ ਆ, ਘਰ ਨੂੰ ਸਾਂਭਦੀ ਆ ਇੰਨੀ ਦਲੇਰੀ ਦੇ ਨਾਲ, ਨਾਲੇ ਕਿਉਂਕਿ ਇੱਕ ਬੰਦਾ ਸਾਂਭਣਾ ਔਖਾ ਹੋ ਜਾਂਦਾ, ਸੱਤ ਬੰਦਿਆਂ ਦੇ ਵਿੱਚੋਂ ਤੂੰ ਆਪਦੀ ਜਾਨ ਬਚਾਈ ਐ, ਵੀ ਸਦਕੇ ਜਾਵਾਂ ਤੇਰੇ, ਮੈਨੂੰ ਮਾਣ ਆ ਵੀ ਮੇਰੀ ਘਰ ਵਾਲੀ ਇੰਨੀ ਦਲੇਰ ਆ। ਤੇ ਬਾਕੀ ਚੋਰ, ਰਹੀ ਗੱਲ ਚੋਰਾਂ ਦੀ, ਤੇ ਉਹ ਆਪਾਂ ਨੂੰ ਪਤਾ ਹੀ ਆ, ਜਿਵੇਂ ਸਿਆਣੇ ਬਜ਼ੁਰਗ ਆਪਣੇ ਕਹਿੰਦੇ ਆ ਵੀ ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ। ਉਹ ਜਿਹੋ ਜਿਹੀ ਕੋਈ ਕਰਦਾ ਉਹੋ ਜਿਹੀ ਭਰੀ ਜਾਂਦਾ। ਅੱਜ ਆਪਾਂ ਕਿਸੇ ਨਾਲ ਮਾੜਾ ਕਰਦੇ ਆ ਤਾਂ ਕੱਲ੍ਹ ਨੂੰ ਆਪਣੇ ਨਾਲ ਮਾੜਾ ਹੋਣਾ ਤੈਅ ਆ, ਕਲੀਅਰ ਆ ਵੀ ਕੱਲ੍ਹ ਨੂੰ ਆਪਣਾ ਮਾੜਾ ਹੋਊਗਾ। ਕਿਸੇ ਦਾ ਮਾੜਾ ਕਰਨ ਲੱਗੇ ਨਾ ਸੋਚਿਓ ਵੀ ਆਪਾਂ ਨੂੰ ਕਿਹੜਾ ਕੋਈ ਦੇਖਦਾ। ਜੇ ਕੋਈ ਆਪਾਂ ਨੂੰ ਅੱਜ ਦੁੱਖ ਦਿੰਦਾ ਹੈ ਤਾਂ ਕੱਲ੍ਹ ਨੂੰ ਉਹਨੂੰ ਵੀ ਦੁੱਖ ਮਿਲ ਜਾਣਾ। ਜੇ ਆਪਾਂ ਕਿਸੇ ਨੂੰ ਦੁੱਖ ਦੇ ਰਹੇ ਹਾਂ ਤਾਂ ਆਪਾਂ ਵੀ ਕੱਲ੍ਹ ਨੂੰ ਦੁਖੀ ਹੋਣਾ ਹੈ।
ਸੋ ਵੀਰੋ, ਗੱਲ ਇਹ ਹੈ ਵੀ ਜਿਹੋ ਜੀ ਕਰਨੀ ਉਹੋ ਜੀ ਭਰਨੀ। ਮਿਹਨਤ ਕਰੋ, ਕਿਰਤ ਕਰੋ, ਕਿਰਤ ਕਮਾਈ ਹੀ ਫਲਦੀ ਆ, ਠੱਗੀ ਚੋਰੀ ਦਾ ਪੈਸਾ ਨਹੀਂ ਫਲਦਾ। ਚੋਰਾਂ ਨੇ ਇੰਨਾ ਪੈਸਾ ਇਕੱਠਾ ਕਰਿਆ, ਕੋਈ ਉਹਨਾਂ ਦੇ ਕੰਮ ਨਾ ਆਇਆ ਠੱਗੀਆਂ ਚੋਰੀਆਂ ਦਾ। ਸੱਤੇ ਭਾਈ ਮਰ ਗਏ, ਮਾਂ ਮਰ ਗਈ, ਸਾਰਾ ਕੁਝ ਉਹਨਾਂ ਦਾ ਐਵੇਂ ਦਾ ਐਵੇਂ ਹੀ ਗਿਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਵਧੀਆ ਲੱਗੀ ਤਾਂ, ਜੇ ਨਹੀਂ ਵਧੀਆ ਲੱਗੀ ਬੇਸ਼ੱਕ ਅਨਲਾਈਕ ਮਾਰ ਦਿਓ। ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।